ਗੁਰ ਪ੍ਰਸਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ। ਤੁਸੀਂ ਜੁੜੇ ਹੋ ਨਿਡਰ ਅਤੇ ਨਿਰਪੱਖ Desh Duniya ਚੈਨਲ ਅਤੇ ਅਖਬਾਰ ਦੇ ਨਾਲ। ਮੈਂ ਤੁਹਾਨੂੰ ਦਿਖਾ ਦੇਵਾਂ ਗੁਰਦੁਆਰਾ ਸ਼ਹੀਦਾਂ ਪ੍ਰਬੰਧਕ ਕਮੇਟੀ ਅਤੇ ਪੂਰੇ ਨਗਰ ਦੇ ਸਹਿਯੋਗ ਸਦਕਾ, ਪਿੰਡ ਦੀ ਗ੍ਰਾਮ ਪੰਚਾਇਤ, ਪੰਚ ਸਰਪੰਚ ਅਤੇ ਪੂਰੇ ਇਲਾਕੇ ਦੇ ਸਹਿਯੋਗ ਦੇ ਸਦਕਾ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਜਿੱਥੇ ਹੜ੍ਹ ਪੀੜਤ ਹਨ, ਉਹਨਾਂ ਦੇ ਪਸ਼ੂਆਂ ਦੇ ਵਾਸਤੇ ਇਹ ਚਾਰੇ ਦੀਆਂ ਟਰਾਲੀਆਂ ਜਾ ਰਹੀਆਂ ਅਤੇ ਅ, ਗਰੀਬ ਮਜ਼ਦੂਰਾਂ, ਕਿਸਾਨਾਂ ਵਾਸਤੇ ਅ, ਰਾਸ਼ਨ ਦੀ ਸੇਵਾ ਜਾਰੀ ਹੈ। ਸੋ ਆਓ ਆਪ ਸੰਗਤਾਂ ਦੀ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰੀਏ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਜੀ ਸਮੂਹ ਨਗਰ ਦੀ ਸੰਗਤ ਦੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਗ੍ਰਾਮ ਪੰਚਾਇਤ ਦੇ, ਇਲਾਕੇ ਦੀ ਸੰਗਤ ਦੇ, ਜਿਨ੍ਹਾਂ ਨੇ ਤਨ ਮਨ ਧਨ ਤੋਂ ਸੇਵਾ ਕੀਤੀ। ਅੱਜ ਜਿਹੜਾ ਸਾਡਾ ਰਾਸ਼ਨ ਆ, ਇਹ ਲੈ ਕੇ ਸੇਵਾ ਵਿੱਚ ਚੱਲੇ ਆ। ਛੇ ਟਰੈਲੀਆਂ ਖੜੀਆਂ ਦੇਖ ਲਓ। ਤੇ ਖਾਸ ਕਰਕੇ ਮੈਂ ਨੌਜਵਾਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਵਾਂ ਜਿਹੜੇ ਸੇਵਾ ਕਰਨ ਵਾਸਤੇ ਚੱਲੇ ਆ, ਕਿਉਂਕਿ ਪਹਿਲਾਂ ਇਹਨਾਂ ਨੇ ਬੰਨ੍ਹ ਦੇ ਬਹੁਤ ਸੇਵਾ ਕੀਤੀ ਤੇ ਅੱਜ ਲੰਗਰ ਦੀ ਸੇਵਾ ਕਰਨ ਲੱਗ ਰਹੇ ਆ। ਮੈਂ ਸਮੂਹ ਨਗਰ ਵੱਲੋਂ ਸਾਰੀ ਸੰਗਤ ਦਾ, ਜਿਨ੍ਹਾਂ ਨੇ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਇਸ ਲੰਗਰ ਵਿੱਚ ਦਾਨ ਦਿੱਤਾ, ਮੈਂ ਸਮੂਹ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਨ੍ਹਾਂ ਦੀ ਇਹ ਲੰਗਰ ਵਿੱਚ ਸੇਵਾ ਆਈ ਆ, ਉਹਨਾਂ ਦਾ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਸਰਬੱਤ ਦਾ ਭਲਾ ਕਰੇ। ਜਿਹੜਾ ਅੱਜ ਲੰਗਰ ਆ, ਇਹ ਸਮੂਹ ਸੰਗਤ ਦੇ ਸੰਯੋਗ ਨਾਲ ਚੱਲਾ ਔਰ ਮੈਂ ਬੇਨਤੀ ਕਰਦਾ ਸੰਗਤਾਂ ਨੂੰ ਕਿ ਆਓ ਵੱਧ ਚੜ੍ਹ ਕੇ ਆਪਾਂ ਇਸ ਸੇਵਾ ਦੇ ਵਿੱਚ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।